ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਜੀ ਸਭ ਨਾਲ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਆ ਆ ਹੈਗੀਆਂ ਸ਼ਿਮਲਾ ਮਿਰਚਾਂ ਆਪਣੇ ਕੋਲ, ਤੇ ਆ ਹੈਗੇ ਨੇ ਆਲੂ, ਤੇ ਆ ਹੈਗੇ ਨੇ ਇੱਧਰ ਆਪਣੇ ਕੋਲ ਤੜਕਾ, ਤੇ ਨਾਲ ਆਪਾਂ ਵਿੱਚ ਪਾਵਾਂਗੇ ਪਨੀਰ। ਆ ਪਨੀਰ ਮੈਨੂੰ ਕੱਢ ਕੇ ਫੜਾਉਣਾ ਸੀਗਾ, ਆ ਪਨੀਰ ਫੜਾਇਓ ਕੱਢ ਕੇ। ਤੇ ਨਾਲ ਆਪਣੇ ਕੋਲ ਘਰ ਦਾ ਬਣਿਆ ਹੋਇਆ ਪਨੀਰ ਆ, ਤੇ ਨਾਲ ਆਪਾਂ ਵਿੱਚ ਪਨੀਰ ਮਿਕਸ ਕਰਾਂਗੇ ਤੇ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਤੇ ਇਹ ਪਨੀਰ ਸੀਗਾ ਆਪਣਾ ਘਰ ਦਾ, ਤੇ ਇਹ ਆਪਾਂ ਪਾਣੀ ਵਿੱਚ ਰੱਖਿਆ ਸੀ, ਕਿਉਂਕਿ ਪਾਣੀ ਵਿੱਚ ਰੱਖਿਆ ਹੋਇਆ ਪਨੀਰ ਨਾ ਜਿਵੇਂ ਕੱਲ੍ਹ ਬਣਾਇਆ ਸੀਗਾ ਫਿਰ ਵਧੀਆ ਰਹਿੰਦਾ ਹੈ। ਤੇ ਇਹ ਸਾਰੀ ਸਬਜ਼ੀ ਦਾ ਆਪਾਂ ਕਰਾਂਗੇ ਤਿਆਰੀ ਹੁਣ, ਕਿਉਂਕਿ ਬੱਚੇ ਪੇਠਾ ਪਿਆ ਸੀ, ਕੱਦੂ ਪਿਆ ਸੀ, ਤੁਹਾਨੂੰ ਪਤਾ ਬੱਚੇ ਥੋੜ੍ਹਾ ਜਿਹਾ ਨਖਰੇ ਕਰਦੇ। ਤੋ ਸੋ ਧੰਨਵਾਦ ਜੀ। ਲਓ ਜੀ, ਆਪਾਂ ਲੱਗੇ ਹਾਂ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣ, ਸ਼ਿਮਲਾ, ਆਲੂ, ਮਿਰਚਾਂ ਤੇ ਪਨੀਰ। ਤੇ ਇੱਧਰ ਆਪਾਂ ਕੱਟ ਲਿਆ ਤੜਕਾ, ਤੇ ਇੱਧਰ ਆਪਾਂ ਰੱਖ ਲਿਆ ਤੇਲ। ਤੇ ਬੱਚੇ ਜਿਵੇਂ ਆਲੂ ਪੇਠਾ, ਮਤਲਬ ਪੇਠਾ ਹੋ ਗਿਆ, ਕੱਦੂ ਹੋ ਗਿਆ, ਉਹ ਖਾਣ ਤੋਂ ਨਖਰੇ ਕਰਦੇ ਰਹਿੰਦੇ ਆ। ਫਿਰ ਮੈਂ ਕਿਹਾ ਚਲੋ ਇੱਦਾਂ ਦੀ ਮਿਕਸ ਸਬਜ਼ੀ ਬਣਾ ਕੇ ਦਿੰਦੇ ਹਾਂ। ਤੇ ਆਪਾਂ ਲੱਗੇ ਹਾਂ ਮਿਕਸ ਸਬਜ਼ੀ ਦੀ ਤਿਆਰੀ ਕਰਨ। ਪਨੀਰ ਪਿਆਜ਼ ਕੱਟਣਾ ਗਿਆ ਹੈ ਭੁੱਜ, ਤੇ ਹੁਣ ਆਪਾਂ ਪਾ ਦੇਣੇ ਆ ਟਮਾਟਰ। ਇੱਥੇ ਆਪਾਂ ਟਮਾਟਰਾਂ ਦੇ ਨਾਲ ਹੀ ਬਾਕੀ ਸਬਜ਼ੀ ਪਾ ਦੇਣੀ। ਤੁਹਾਨੂੰ ਨਵੇਂ ਤਰੀਕੇ ਨਾਲ ਦੱਸਦੇ ਹਾਂ, ਬਹੁਤ ਲੋਕ ਬਣਾਉਂਦੇ ਆ। ਸਿਰਫ ਆਹ ਪਨੀਰ ਆ ਜਿਹੜਾ ਆਪਾਂ ਬਾਅਦ 'ਚ ਪਾਉਣਾ, ਸਿਰਫ ਇਕੱਲਾ ਪਨੀਰ ਆਪਾਂ ਬਾਅਦ 'ਚ ਪਾਉਣਾ। ਇਹਦੇ ਵਿੱਚ ਹੁਣ ਲੂਣ, ਮਿਰਚਾਂ, ਹਲਦੀ ਉੱਪਰ ਦੀ ਪਾਉਣੀ। ਇਹ ਸਬਜ਼ੀ ਬਣੇਗੀ ਬਹੁਤ ਹੀ ਟੇਸਟੀ ਹੈ ਵੀ, ਬਹੁਤ ਸਿੰਪਲ ਤੇ ਸੌਫਟ ਜਿਹਾ ਤਰੀਕਾ, ਤੇ ਅਣਜਾਣ ਬੰਦਾ ਵੀ ਇੰਨੀ ਟੇਸਟੀ ਸਬਜ਼ੀ ਬਣਾ ਲਵੇ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਦਿਆਂਗੇ। ਹਾਂਜੀ, ਲਓ ਜੀ, ਇਹਦੇ ਵਿੱਚ ਆਪਾਂ ਸਿੰਪਲ ਤਰੀਕੇ ਨਾਲ ਬਣਾਈ ਸਬਜ਼ੀ, ਦੇਖੋ ਤੇ ਕਿੰਨੀ ਸੋਹਣੀ ਸਬਜ਼ੀ ਬਣੀ ਹੈ। ਤੇ ਹਲੇ ਆਪਾਂ ਇਹਦੇ 'ਚ ਪਨੀਰ ਪਾਉਣਾ। ਪਨੀਰ ਆਪਾਂ ਪਾਇਆ ਸਭ ਤੋਂ ਐਂਡ ਤੇ। ਤੇ ਲਓ ਜੀ, ਪਨੀਰ ਆਪਾਂ ਦਿੱਤਾ ਪਾ, ਤੇ ਹੁਣ ਆਪਾਂ ਇਹਨੂੰ ਦੋ ਮਿੰਟ ਬਾਅਦ ਮਿੰਟ ਕੁ ਸੇਕ ਲਵਾ ਕੇ ਤੇ ਬਸ ਬੰਦ ਕਰ ਦਾਂਗੇ।
ਤੁਸੀਂ ਦੱਸਿਓ ਤੁਹਾਨੂੰ ਸਬਜ਼ੀ ਦੀ ਲੁੱਕ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।